ਅਮਰੀਕਾ ਦੀ ਇੱਕ ਵੱਡੀ ਕਾਰਵਾਈ ਨੇ ਭਾਰਤੀਆਂ ਨੂੰ ਹਿਲਾ ਕੇ ਰੱਖ ਦਿੱਤਾ, ਜਦੋਂ ਸ੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਤੇ ਇੱਕ ਜਹਾਜ਼, ਇੱਕ ਏਅਰਕ੍ਰਾਫਟ ਆ ਕੇ ਰੁਕਦਾ ਹੈ, ਜੋ ਕਿ ਯੂਐਸ ਮਿਲਟਰੀ ਦਾ C-17 aircraft ਜਦੋਂ ਉਤਰਦਾ ਹੈ ਤਾਂ ਕਿਤੇ ਨਾ ਕਿਤੇ ਸਾਰੇ ਭਾਰਤੀ ਸ਼ੌਕਡ ਹੋ ਜਾਂਦੇ ਨੇ ਵੀ ਇਹ ਜਹਾਜ਼ ਕਰਨ ਕੀ ਆਇਆ ਤੇ ਕੌਣ ਨੇ ਇਸ ਦੇ ਵਿੱਚ। ਤਾਂ ਜਦੋਂ ਪਤਾ ਲੱਗਦਾ ਹੈ ਕਿ 104 ਭਾਰਤੀ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਜਿਹੜੇ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਯੂਐਸ ਮਿਲਟਰੀ ਦੇ ਇਸ ਜਹਾਜ਼ ਦੇ ਵਿੱਚ ਭਾਰਤ ਲਿਆਂਦਾ ਗਿਆ। ਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਇਹ ਜਿਹੜੀ ਚਰਚਾ ਛਿੜ ਗਈ ਕਿ ਕਿਉਂ ਡਿਪੋਰਟ ਕੀਤਾ ਗਿਆ, ਕਿਉਂਕਿ ਅਮਰੀਕੀ ਕਾਨੂੰਨ ਨੇ ਜਿਹੜੇ ਉਹ ਸਖਤ ਕੀਤੇ ਗਏ, ਤੇ ਜਿਸ ਦੇ ਤਹਿਤ ਜਿਹੜਾ ਹੈ ਹੁਣ ਇੱਕ ਏਅਰਕ੍ਰਾਫਟ ਜਦੋਂ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਉਤਰਦਾ ਹੈ ਤਾਂ ਕਿਤੇ ਲੋਕਾਂ ਦੀ ਜਿਹੜੀ ਧੜਕਣ ਆ ਉਹ ਤੇਜ਼ ਹੋ ਜਾਂਦੀ ਹੈ। ਸੋਚਦੇ ਨੇ ਕਿ ਕੌਣ-ਕੌਣ ਡਿਪੋਰਟ ਹੋ ਕੇ ਜਿਹੜਾ ਅਮਰੀਕਾ ਤੋਂ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚ ਪੰਜਾਬ, ਹਰਿਆਣਾ ਤੇ ਕਹਿ ਸਕਦੇ ਹਾਂ ਰਾਜਸਥਾਨ ਦੇ ਵੀ ਜਿਹੜੇ ਮੁੰਡੇ ਦੱਸੇ ਜਾ ਰਹੇ ਨੇ, ਕੁੜੀਆਂ ਦੱਸੀਆਂ ਜਾ ਰਹੀਆਂ। 104 ਭਾਰਤੀ ਹੈ ਜਿਨ੍ਹਾਂ ਨੂੰ ਜਹਾਜ਼ ਦੇ ਜ਼ਰੀਏ, ਏਅਰਕ੍ਰਾਫਟ ਦੇ ਜ਼ਰੀਏ, ਮਿਲਟਰੀ ਏਅਰਕ੍ਰਾਫਟ ਦੇ ਜ਼ਰੀਏ ਜਿਹੜਾ ਅੰਮ੍ਰਿਤਸਰ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਮਾਪੇ ਵੀ ਉੱਥੇ ਪਹੁੰਚੇ ਨੇ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਦੇਖ ਸਕਦੇ ਹੋ। ਇਹ ਏਅਰਕ੍ਰਾਫਟ ਤੁਸੀਂ ਦੇਖ ਰਹੇ ਹੋ, ਇਹ ਯੂਐਸ ਆਰਮੀ ਦਾ ਇੱਕ C-17 ਜਿਹੜਾ ਏਅਰਕ੍ਰਾਫਟ ਹੈ, ਜਿਸ ਦੇ ਵਿੱਚ 104 ਭਾਰਤੀਆਂ ਨੂੰ ਜਿਹੜਾ ਡਿਪੋਰਟ ਕਰਨ ਦੇ ਲਈ ਜਿਹੜਾ ਸ਼ਿਫਟ ਕਰਕੇ ਅੰਮ੍ਰਿਤਸਰ ਲਿਆਂਦਾ ਗਿਆ ਤੇ ਉਹਨਾਂ ਨੂੰ ਇੱਥੇ ਡਿਪੋਰਟ ਕੀਤਾ ਜਾ ਰਿਹਾ। ਤਾਂ ਕਹਿ ਸਕਦੇ ਹਾਂ ਵੀ ਅਮਰੀਕਾ ਜਿਹੜਾ ਹੈ ਕਿਤੇ ਨਾ ਕਿਤੇ ਸਖਤ ਕਾਨੂੰਨ ਹੁਣ ਅਪਣਾ ਰਿਹਾ ਉਹਨਾਂ ਭਾਰਤੀਆਂ ਨੂੰ ਲੈ ਕੇ ਜਿਹੜੇ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਜਾਂ ਪ੍ਰਵਾਸੀ ਕਹਿ ਸਕਦੇ ਹਾਂ, ਉੱਥੇ ਜਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਗੁਜ਼ਾਰਾ ਕਰਨਾ ਚਾਹੁੰਦੇ ਨੇ, ਉੱਥੇ ਪੱਕੇ ਹੋਣਾ ਚਾਹੁੰਦੇ ਨੇ। ਕਿਤੇ ਨਾ ਕਿਤੇ ਅਮਰੀਕੀ ਕਾਨੂੰਨ ਨੇ ਜਿਹੜੇ ਉਹ ਸਖਤ ਹੁੰਦੇ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਕਹਿ ਸਕਦੇ ਹਾਂ ਵੀ ਇਹ ਏਅਰਕ੍ਰਾਫਟ ਦੇ ਵਿੱਚ 104 ਭਾਰਤੀ, ਜਿਨ੍ਹਾਂ ਦੇ ਵਿੱਚ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਜਿਹੜੇ ਸਟੂਡੈਂਟ ਜਾਂ ਹੋਰ ਜਿਹੜੇ ਨੌਜਵਾਨ ਦੱਸੇ ਜਾ ਰਹੇ, ਲੜਕੀਆਂ ਲੜਕੇ ਦੱਸੇ ਜਾ ਰਹੇ ਆ, ਜਿਹੜੇ ਇਲੀਗਲ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਵੀ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਤਾਂ ਉਹਨਾਂ ਨੂੰ ਹੁਣ ਭਾਰਤ ਲਿਆਂਦਾ ਗਿਆ ਹੈ। ਅੰਮ੍ਰਿਤਸਰ ਦੇ ਕਹਿ ਸਕਦੇ ਹਾਂ ਏਅਰਪੋਰਟ ਦੇ ਉੱਪਰ, ਇੰਟਰਨੈਸ਼ਨਲ ਏਅਰਪੋਰਟ ਤੇ ਯੂਐਸ ਆਰਮੀ ਨੇ ਆਪਣੇ ਇੱਕ ਏਅਰਕ੍ਰਾਫਟ ਦੇ ਵਿੱਚ ਇਹਨਾਂ ਨੂੰ ਸਵਾਰ ਕਰਕੇ ਜਿਹੜਾ ਡਿਪੋਰਟ ਕਰਕੇ ਇੱਥੇ ਭਾਰਤ ਲਿਆਂਦਾ ਗਿਆ। ਤਾਂ ਦੋਸਤੋ, ਹੁਣ ਇਸ ਕਾਰਵਾਈ ਤੇ ਤੁਸੀਂ ਆਪਣੀ ਰਾਏ ਸਾਂਝੀ ਕਰਨੀ ਹੈ, ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ। ਤੁਸੀਂ ਕੀ ਸੋਚਦੇ ਹੋ ਇਸ ਕਾਰਵਾਈ ਨੂੰ ਲੈ ਕੇ? ਕਿਉਂਕਿ ਕਿਤੇ ਨਾ ਕਿਤੇ ਦੇਸ਼ਾਂ ਦੀਆਂ ਕੁਝ ਕਾਨੂੰਨ ਹੁੰਦੇ ਨੇ, ਸੰਵਿਧਾਨ ਹੁੰਦੇ ਨੇ, ਤਾਂ ਇਸ ਤਰੀਕੇ ਦੇ ਕਾਨੂੰਨ ਨੂੰ ਲੈ ਕੇ ਤੁਸੀਂ ਆਪਣੀ ਰਾਏ ਕਮੈਂਟਾਂ 'ਚ ਸਾਂਝੀ ਕਰਨੀ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।